ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ, ਡਾਕਟਰ ਪ੍ਰਗਿਆ ਜੈਨ, ਮਾਨਯੋਗ ਐਸਐਸਪੀ ਸਾਹਿਬ ਫਰੀਦਕੋਟ ਦੇ ਹਦਾਇਤ ਮੁਤਾਬਕ ਅਸੀਂ ਚਲਾਨ ਕਰ ਰਹੇ ਹਾਂ ਜੀ। ਇਹ ਜਿਹੜੀ ਸਾਨੂੰ ਮਸ਼ੀਨ ਮਿਲੀ ਹੈ, ਇਹ ਕਾਫੀ ਕਾਸਟਲੀ ਹੈ, ਸੱਤ ਅੱਠ ਲੱਖ ਰੁਪਏ ਦੀ ਹੈਗੀ ਹੈ। ਗਵਰਨਮੈਂਟ ਨੇ ਸਾਨੂੰ ਮੁਹੱਈਆ ਕਰੀ ਹੈ, ਮਾਨਯੋਗ ਡੀਸੀ ਸਾਹਿਬ ਨੇ। ਇਹਦੇ ਵਿੱਚ ਹਰੇਕ ਤਰ੍ਹਾਂ ਦੀ ਨਵੀਂ ਤਕਨੀਕ ਹੈ ਜੀ। ਇਹਦਾ ਅਸੀਂ ਕਿਸੇ ਨੂੰ ਮੰਨ ਲਓ ਜਦੋਂ ਓਵਰ ਸਪੀਡ ਗੱਡੀ ਦਾ ਵਿੱਚ ਫੋਟੋ ਆਉਂਦੀ ਹੈ, ਉਹਦਾ ਅਸੀਂ ਪ੍ਰਿੰਟ ਵੀ ਕੱਢ ਸਕਦੇ ਹਾਂ। ਇੱਕ ਨਾਲ ਮੋਬਾਈਲ ਦਿੱਤਾ ਜੀ, ਉਹਦੇ ਨਾਲ ਅਟੈਚਮੈਂਟ ਆ। ਹਰੇਕ ਬੰਦੇ ਦੀ ਸੈਟੀਸਫਾਈ ਕਰਾ ਸਕਦੇ ਹਾਂ ਅਸੀਂ ਵੀ ਤੁਹਾਡੀ ਗੱਡੀ ਓਵਰ ਸਪੀਡ ਸੀ, ਜਿਹਦੀ ਕਿ ਲਿਮਟ ਅੱਸੀ ਆ ਜਾਂ ਜਿੰਨੇ ਵੀ ਅਹ, ਮੰਨ ਲਓ ਰੋਡ ਤੇ ਸਾਈਨ ਦਿੱਤੇ ਆ, ਉਹਦੇ ਮੁਤਾਬਕ।
ਰੋਜ਼ਾਨਾ ਹੀ ਇਹਦਾ ਇਸਤੇਮਾਲ ਕੀਤਾ ਜਾਂਦਾ ਨੱਕ ਦੀ ਬਣਾਉਣ?
ਹਾਂਜੀ, ਮੰਨ ਲਓ ਅਸੀਂ ਕੱਲ ਤੋਂ ਸ਼ੁਰੂ ਕੀਤੀ ਹੈ, ਸਾਨੂੰ ਮਸ਼ੀਨ ਆਈ ਹੈ ਇਹ ਤੇ ਲਗਾਤਾਰ ਚੱਲ ਰਿਹਾ ਜੀ ਇਹਦਾ ਅਭਿਆਨ। ਤੇ ਬਾਕੀ ਜਿਹੜੇ ਐਕਸਟਰਾ ਚਲਾਨ ਆ, ਜਿਵੇਂ ਸੀਟ ਬੈਲਟ ਹੋ ਗਿਆ, ਜਾਲੀ ਲਾਈ ਹੋਈ ਆ ਲੋਕਾਂ ਨੇ, ਜਾਂ ਹੋਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਆ, ਔਰ ਬੁਲਟ ਮੋਟਰਸਾਈਕਲਾਂ ਪਟਾਕੇ ਮਾਰਦਾ, ਸਲੈਂਸਰ ਚੇਂਜ ਕੀਤੇ ਹੋਏ, ਉਹਨਾਂ ਦੇ ਸਭ ਦੇ ਚਲਾਨ ਵੀ ਕਰ ਰਹੇ ਆ। ਔਰ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਔਰ ਕਿਸੇ ਵੀ ਦੁਰਘਟਨਾ ਵਾਪਰਨ ਤੋਂ ਅਸੀਂ ਬਚ ਸਕੀਏ। ਓਵਰ ਸਪੀਡ ਗੱਡੀ ਦੇ ਨਾਲ ਕੰਟਰੋਲ ਤੋਂ ਬਾਹਰ ਹੁੰਦੀ ਹੈ ਤੇ ਅਸੀਂ ਐਟ ਏ ਟਾਈਮ ਨਹੀਂ ਰੋਕ ਸਕਦੇ।
ਖਾਸ ਖਾਸ ਆਉਣ ਵਾਲੇ ਦਿਨਾਂ ਵਿੱਚ ਧੁੰਦ ਦੇ ਹੋ ਸਕਦਾ, ਉਹਦੇ ਵਿੱਚ ਕੀ ਸਾਵਧਾਨੀ ਹੋਊਗੀ ਕਹੋਗੇ ਜੋ ਲੋਕੀ ਵਰਤਣ?
ਅਸੀਂ ਅਹ, ਜਿਵੇਂ ਸਾਡੇ ਬੈਰੀਗੇਟ ਆ ਜੀ, ਮਾਨਯੋਗ ਐਸਐਸਪੀ ਸਾਹਿਬ ਨੇ ਸਾਰੇ ਬੈਰੀਗੇਟਾਂ ਤੇ ਰਿਫਲੈਕਟਰ ਟੇਪਾਂ ਲਵਾਈਆਂ ਹੋਈਆਂ, ਗੱਡੀਆਂ ਤੇ ਅਸੀਂ ਲਾ ਰਹੇ ਹਾਂ ਜੀ ਲੋਕਾਂ ਦੇ, ਪਬਲਿਕ ਦੇ ਜਿਹਦੇ ਨਹੀਂ ਲੱਗੇ। ਤੇ ਪਰ ਲੋਕਾਂ ਨੂੰ ਵੀ ਸਾਡੀ ਅਪੀਲ ਆ ਵੀ ਤੁਸੀਂ ਆਪਣੇ ਪੱਧਰ ਤੇ ਵੀ ਗੱਡੀ ਦੀ ਬੈਕ ਸਾਈਡ ਤੇ ਔਰ ਅਗਲੀ ਸਾਈਡ ਤੇ ਰਿਫਲੈਕਟਰ ਟੇਪਾਂ ਲਾ ਕੇ ਰੱਖੋ, ਤਾਂ ਜੋ ਰੋਸ਼ਨੀ ਪੈਂਦੀ ਆ, ਜੇ ਧੁੰਦ ਜ਼ਿਆਦਾ ਤਾਂ ਉਹ ਟੇ- ਟੇਪ ਆ ਜਿਹੜੀ ਉਹ ਦੱਸਦੀ ਆ ਵੀ ਗੱਡੀ ਅੱਗੇ ਜਾ ਰਹੀ ਹੈ।
ਇਹ ਕਹਿੰਦੇ ਕਿ ਅ, ਚਲਾਨ ਭਰਨ ਨੂੰ ਲੈ ਕੇ ਕਾਫੀ ਲੋਕਾਂ ਨੂੰ ਖੱਜਲ ਹੋਣਾ ਪੈਂਦਾ, ਉਹਦੇ ਲਈ ਹੁਣ ਕੀ ਅ, ਤਕਨੀਕ ਹੋਊਗੀ?
ਉਹਦੇ ਲਈ ਇਹ ਹੈ ਜੀ, ਬੜੀ ਸਾਡੀ ਜਿਹੜੀ ਈ ਮਸ਼ੀਨ ਚਲਾਨ ਹੈ, ਉਹਦੇ ਰਾਹੀਂ ਗੂਗਲ ਪੇ ਰਾਹੀਂ ਅਸੀਂ ਕਰ ਸਕਦੇ ਹਾਂ, ਨਗਦ ਚਲਾਨ ਵੀ ਅਸੀਂ ਕਰ ਸਕਦੇ ਹਾਂ, ਕੈਸ਼ ਆ ਕੈਸ਼ ਵੀ ਦੇ ਸਕਦੇ ਹਾਂ। ਤੇ ਜੇਕਰ ਨਹੀਂ ਸਾਡੇ ਕੋਲ ਪੈਸੇ ਅਵੇਲੇਬਲ ਤਾਂ ਅਸੀਂ ਆਰਟੀਓ ਦੇ ਚਲਾਨ ਭੇਜ ਦਿੰਦੇ ਹਾਂ ਤੇ ਉਹ ਉੱਥੇ ਆਰਟੀਓ ਸਾਹਿਬ ਨੂੰ ਜਦੋਂ ਡੇਟ ਦਿੱਤੀ ਹੁੰਦੀ ਉਹਦੇ ਤੇ ਅਸੀਂ ਚਲਾਨ ਭੁਗਤ ਸਕਦੇ ਹਾਂ ਜੀ।
ਅ, ਸਾਨੂੰ ਕਿਹਾ ਗਿਆ ਸੀ, ਉਹਨਾਂ ਲਈ ਵੀ ਅ, ਕੋਈ ਸਖਤਾਈ ਹੈਗੀ, ਕਿਵੇਂ ਹੈ?
ਹਾਂਜੀ, ਉਹ ਮਾਨਯੋਗ ਮੁੱਖ ਮੰਤਰੀ ਜੀ ਦੀ ਅ, ਹੁਕਮ ਮੁਤਾਬਕ, ਪੰਜਾਬ ਗਵਰਨਮੈਂਟ ਦੇ ਹੁਕਮ ਮੁਤਾਬਕ ਜਿਹੜੀਆਂ ਨੰਬਰ ਪਲੇਟਾਂ ਉਹ ਸਰਕਾਰੀ ਲੱਗਦੀਆਂ ਜੀ, ਉਹ ਲ- ਉਹ ਸਰਕਾਰੀ ਹੀ ਲਵਾਈਆਂ ਜਾਣ, ਪਬਲਿਕ ਨੂੰ ਬੇਨਤੀ ਹੈ। ਤੇ ਨਹੀਂ ਤਾਂ ਅਸੀਂ ਪ੍ਰਾਈਵੇਟ ਤੇ ਪਲੇਟ ਦਾ ਚਲਾਨ ਹੁੰਦਾ ਜੀ। ਅਸੀਂ ਇਸ ਚੀਜ਼ ਤੋਂ ਬਚ ਸਕੀਏ, ਮੈਂ ਤਾਂ ਇਹੀ ਕਹੂੰਗਾ, ਸਾਰਿਆਂ ਨੂੰ ਅਪੀਲ ਕਰੂੰਗਾ ਵੀ ਤੁਸੀਂ ਸਰਕਾਰੀ ਨੰਬਰ ਪਲੇਟ ਜ਼ਰੂਰ ਲਾਓ ਹਰੇਕ ਵਹੀਕਲ ਤੇ, ਕਿਉਂਕਿ ਜਦੋਂ ਵਹੀਕਲ ਚੋਰੀ ਹੁੰਦਾ ਹੈ, ਫਿਰ ਉਹ ਨੰਬਰ ਪਲੇਟ ਬਦਲ ਨਹੀਂ ਸਕਦਾ ਛੇਤੀ, ਔਰ ਗਲਤ ਬੰਦਾ ਵੀ ਉਸ ਵਹੀਕਲ ਨੂੰ ਇਸਤੇਮਾਲ ਨਹੀਂ ਕਰ ਸਕਦਾ।